ਲੋ ਬਾਈ ਜੀ, ਵੀਡੀਓ ਨੂੰ ਸਕਿੱਪ ਨਾ ਕਰਿਓ, ਧਿਆਨ ਨਾਲ ਸੁਣ ਲਿਓ, ਤੁਹਾਡੇ ਬੜੇ ਕੰਮ ਦੀ ਚੀਜ਼ ਹੈ। ਜਾਖਲ ਤੇ ਟੋਹਾਣੇ ਏਰੀਆ ਵਾਲਿਓ, ਇੱਕ ਗੱਲ ਨੋਟ ਕਰ ਲਓ ਬਾਈ, ਆਪਾਂ ਪਿੰਡ ਪੂਰਨ ਮਾਜਰੇ ਖੜੇ ਆ, ਤੁਹਾਨੂੰ ਉਹ ਗੁਰੂ ਘਰ ਵੀ ਦਿਖ ਰਿਹਾ ਹੋਣਾ ਤੇ ਆਹ ਪੁਲ ਦਿਖ ਰਹੇ ਹੋਣੇ। ਆ ਜਾਖਲ ਤੋਂ ਲਾਈਨ ਆਂਦੀ ਹੈ ਇਧਰੋਂ ਟੋਹਾਣੇ ਦਿੱਲੀ ਨੂੰ ਜਾਂਦੀ ਹੈ ਤੇ ਉਹ ਲਾਈਨ ਜਾਖਲ ਤੋਂ ਆ ਕੇ ਹਿਸਾਰ ਨੂੰ ਜਾਂਦੀ ਹੈ। ਉਰੇ ਤੁਹਾਨੂੰ ਅਵੇਅਰ ਕਰਨ ਦਾ ਮਤਲਬ ਇਹ ਹੈ, ਜਿਹੜੇ ਆਪਾਂ ਪੁਲ ਦੇ ਥੱਲੇ ਖੜੇ ਆ, ਰਾਤ ਨੂੰ ਜਦੋਂ ਵੀ ਹਨੇਰਾ ਹੋਵੇ, ਅਗਰ ਕੋਈ ਵੀ ਜਾਖਲ ਤੋਂ ਆਂਦਾ ਟੋਹਾਣੇ ਨੂੰ ਜਾਂਦਾ ਹੈ, ਟੋਹਾਣੇ ਤੋਂ ਆਂਦਾ ਜਾਖਲ ਨੂੰ ਜਾਂਦਾ, ਤਾਂ ਹਨੇਰਾ ਹੋਣ ਤੋਂ ਬਾਅਦ ਬਾਈ ਇੱਥੋਂ ਏਰੀਏ ਚੋਂ ਨਾ ਨਿਕਲਿਆ ਕਰੋ, ਕਿਉਂਕਿ ਕਈ ਵਾਰ ਸੁਣਿਆ ਉਰੇ ਕਾਂਡ ਹੋ ਜਾਂਦੇ ਨੇ ਵੀ ਕਈ ਵਾਰ ਲੁੱਟ ਖੋਹ ਹੋਈ ਹੈ, ਕਿਉਂਕਿ ਇਹ ਥੋੜਾ ਜਿਹਾ ਚਾਰ ਸੌ ਕੁ ਮੀਟਰ ਦਾ ਏਰੀਆ ਜਿਹੜਾ ਬੜਾ ਸੁਨਸਾਨ ਹੈ ਤੇ ਉਰੇ ਰਾਤ ਨੂੰ ਕੋਈ ਵੀ ਨਹੀਂ ਹੁੰਦਾ। ਤੁਸੀਂ ਦੇਖ ਸਕਦੇ ਹੋ, ਸਿਰਫ ਉਹ ਗੁਰਦੁਆਰੇ ਤੋਂ ਬਾਅਦ ਘਰ ਖਤਮ ਹੋ ਜਾਂਦੇ ਆ, ਕਿੰਨੀ ਦੂਰ ਗੁਰੂ ਘਰ ਦਿਖ ਰਿਹਾ ਹੋਣਾ। ਉਸ ਤੋਂ ਬਾਅਦ ਇਹ ਏਰੀਏ 'ਚ ਸੁਨਸਾਨ ਜਾਣਾ ਪੈਂਦਾ। ਸਾਰਾ ਇਹ ਸ਼ਮਸ਼ਾਨ ਘਾਟ ਹੈ ਪਿੰਡ ਪੂਰਨ ਮਾਜਰੇ ਦਾ ਤੇ ਸਾਰਾ ਸੁਨਸਾਨ ਏਰੀਆ। ਮੇਰਾ ਕਹਿਣ ਦਾ ਮਕਸਦ ਤੇ ਵੀਡੀਓ ਬਣਾਉਣ ਦਾ ਇਹੀ ਮਕਸਦ ਹੈ ਵੀ ਉਰੋਂ ਨਾ ਜਾਓ ਤੁਸੀਂ, ਪਰਲੀ ਸਾਈਡ ਕਾਸੇਪੁਰ ਤੋਂ ਉਦੇਪੁਰ ਹੋ ਕੇ ਵਗ ਜਾਓ ਜਾਂ ਉਧਰੋਂ ਕੜੈਲ ਹਾਂਡਾ ਹੋ ਕੇ ਵਗ ਜਾਓ, ਕਿਉਂਕਿ ਇਹ ਜ਼ਿਆਦਾ ਖਤਰਨਾਕ ਏਰੀਆ, ਉਰੇ ਦੋ ਚਾਰ ਵਾਰ ਕਾਂਡ ਹੋ ਚੁੱਕਿਆ। ਮੈਂ ਸਿਰਫ ਇਹ ਦੱਸਣਾ ਚਾਹੁੰਦਾ ਵੀ ਤੁਹਾਡੇ ਨਾਲ ਨਾ ਕੁਝ ਹੋ ਜਾਏ, ਇਸ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਾਖਲ ਤੋਂ ਜੇ ਟੋਹਾਣੇ ਜਾਂਦਾ ਕੋਈ, ਟੋਹਾਣੇ ਤੋਂ ਜਾਖਲ, ਇਹ ਰਸਤਾ ਰਾਤ ਨੂੰ ਮਤਲਬ ਹਨੇਰਾ ਹੋਏ ਤੋਂ ਬਾਅਦ ਅੱਠ ਨੌ ਵਜੇ ਤੋਂ ਬਾਅਦ ਯੂਜ਼ ਨਾ ਕਰਿਆ ਕਰੋ।